ਹੈਲੋ ਮੁੰਡਿਓ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਐਫ ਐਸ ਦੀ ਇੱਕ ਘੈਂਟ ਦੀ ਵੀਡੀਓ ਦੇ ਵਿੱਚ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਐਫ ਐਸ ਦੀ ਵੀਡੀਓ ਦੇ ਵਿੱਚ। ਪਹਿਲਾਂ ਤਾਂ ਕਮੈਂਟ ਕਰਨ ਵਾਲਿਆਂ ਦੇ ਨਾਂ ਇੱਧਰ ਦੇਖੋ ਤੁਸੀਂ, ਜਿੱਧਰ ਟਰੈਕਟਰ ਆਪਣੇ ਜੌਂਡੀਅਰ ਦਾ ਸਲੈਂਸਰ ਏ। ਦੇਖੋ ਇਸ ਪਾਸੇ ਹੈਗਾ ਏ ਭੁੱਲਰ ਇੱਕ ਸੌ ਤੇਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਲੈਂਸਰ ਤੋਂ ਦੂਜੇ ਪਾਸੇ ਵੇਖੋ ਜਰਨੈਲ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਮਿੱਤਰੋ ਤੁਸੀਂ ਵੀ ਕਮੈਂਟ ਕਰੋ, ਤੁਹਾਡੇ ਵੀ ਨਾਂ ਆਉਣਗੇ। ਅੱਜ ਆਪਾਂ ਮਿੱਤਰੋ ਝੋਨਾ ਝੋਨਾ ਕੇਰੀਏ, ਲਾਉਣਾ ਤਾਂ ਨੀ ਗਾ ਯਾਰ, ਲਾਉਣਾ ਤੁਹਾਨੂੰ ਪਤਾ ਹੀ ਆ ਫਿਰ। ਤੇ ਸੁਪਰ ਸੀਡਰ ਪਾ ਕੇ ਲਿਆਈਏ, ਫਿਰ ਤੁਹਾਨੂੰ ਮਿਲਦੇ ਆ, ਠੀਕ ਆ ਜੀ। ਤੇ ਬਾਕੀ ਤੁਸੀਂ ਵੀ ਯਾਰ ਸਬਸਕ੍ਰਾਈਬ ਕਰ ਲਿਆ ਕਰੋ। ਫਾਰਮ ਸਾਈਡ ਤੇ ਲਾਤਾ, ਹੁਣ ਆਪਾਂ ਆਪਣੇ ਟੋਚਨ ਕਿੰਗ ਤੇ ਚੱਲੀਏ। ਟੋਚਨ ਕਿੰਗ ਫਨ ਬੜੇ ਚਕਾਉਂਦਾ ਹੈ, ਪੈਰ ਮਾਸਾ ਨਹੀਂ ਲੱਗਣ, ਦੇਖੋ ਤੁਸੀਂ ਲੱਗਦੇ ਪੈਰ। ਤੇ ਰੋਜ਼ ਮਾੜਾ ਜਿਹਾ ਕੰਮ ਕਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਵੀ ਮਿੱਤਰੋ, ਕੋਈ ਤਵੀਆਂ ਮੰਗਵੀਆਂ ਲੈ ਗਿਆ, ਆਂਦਾ ਦਹੀਂ ਯਾਰ, ਮਹਾ ਚੱਲ ਲੈ ਲਾ, ਤਵੀਆਂ ਦੀ ਕਿਹੜੀ ਗੱਲ, ਮੱਕੀ ਵਾਲਾ ਸਾਂ ਵਾਹੁਣਾ ਸੀ। ਟਰੈਕਟਰ ਮਿੱਤਰੋ ਆਪਣਾ ਫਨ ਚਕਾਉਣਾ ਨਹੀਂ ਹਟਦਾ। ਚਲੋ ਤਦੇ ਤਾਂ ਮੈਂ ਇਸ ਕਰਕੇ ਬੈਠਾ, ਡਰਾਈਵਰ ਬਹਿੰਦਾ ਨਹੀਂ ਇੱਥੇ, ਜਦੋਂ ਟਰੈਕਟਰ ਚਕੀਂਦਾ ਡਰਾਈਵਰ ਕਟੀ ਜਾਂਦਾ। ਉਧਰ ਆਪਾਂ ਲਾਤਾ ਫਾਰਮ ਸੱਠ ਚਕੀਂਦਾ ਤੋ ਵੀ ਆ, ਪਰ ਘੱਟ ਉਹ ਘੱਟ ਚਕੀਂਦਾ ਹੈ। ਤੇ ਆ ਮਿੱਤਰੋ ਪਨੀਰੀ ਸਾਰੀ ਵਾਹੁਣੀ ਪੈਣੀ, ਨਾ ਪਨੀਰੀ ਹੋਈ ਤੇ ਨਾ ਝੋਨਾ ਲੱਗਿਆ। ਦੂਜਾ ਕੀ ਨਾਲ ਇਹਦਾ ਉਹ ਉੱਥੋਂ ਦੁਬਾਰ ਤੋਂ ਲੱਗਦੇ ਆ ਤੇ ਚੱਕਦੇ ਨੇ, ਪੁਰਜੀਆਂ ਕਢਾ ਦਿੰਦੇ ਆ। ਪੁਰਜੀਆਂ ਜਿਹਨੂੰ ਕਹਿੰਦੇ ਨੀ ਹੁੰਦੇ ਪੁਰਜੀ, ਹਾਂ ਉਹ ਕਢਾਉਣੀਆਂ ਹੈ। ਤੇ ਚਲੋ ਇੱਥੋਂ ਲੱਗਦੇ ਆ, ਠੀਕ ਆ ਜੀ। ਅਗਲੇ ਕਿੱਲੇ ਦੇ ਵਿੱਚ ਪਿਛਲਾ ਕਿੱਲਾ ਆਪਾਂ ਬੀਜ ਜਾਂਦਾ ਸਾਰਾ, ਤੇ ਫਾਰਮ ਸੱਠ ਆ ਚੱਲੀ ਜਾਂਦਾ ਏ, ਤੇ ਬਾਕੀ ਆਉਂਦੀ ਆ ਰਾਹ ਚੱਲੀ ਜਾਂਦਾ। ਹੁਣ ਮੈਂ ਦੂਜੇ ਕਿੱਲੇ 'ਚ ਆ ਗਿਆ, ਦੂਜਾ ਉਹ ਘੇਰ ਆਂਦਾ ਸਾਰਾ। ਤੇ ਪਨੀਰੀ ਵਾਲਾ ਥਾਂ ਵਾਹੁਣਾ ਉੱਥੇ, ਮੈਂ ਆਖਿਆ ਚੱਲ ਰਹਿਣ ਦੇ, ਪਰ ਪਨੀਰੀ ਵਾਹ ਹੀ ਦੇਵਾਂਗੇ, ਉੱਥੇ ਪੱਠੇ ਪੁੱਠੇ ਬੀਜ ਲਾਂਗੇ ਡੰਗਰਾਂ ਲਈ। ਤੇ ਬਾਕੀ ਚਲੋ ਹੁਣ ਕਰਦੇ ਹਾਂ ਮਿੱਤਰੋ, ਫਿਰ ਤੁਹਾਨੂੰ ਮਿਲਦੇ ਹਾਂ, ਝੋਨਾ ਕੇਰੀ ਆਉਣੇ ਆ, ਠੀਕ ਆ ਜੀ। ਓਕੇ। ਫਾਰਮ ਸੱਠ ਉੱਧਰ ਲੱਗਾ, ਦੇਖ ਸਕਦੇ ਹੋ ਤੁਸੀਂ, ਉਹ ਲੱਗਾ ਫਾਰਮ ਸੱਠ ਆਪਣਾ। ਤੇ ਵੀ ਹਾਂ, ਤੇ ਫਾਰਮ ਸੱਠ ਉਹ ਲੱਗਾ, ਸਬਸਕ੍ਰਾਈਬ ਕਰ ਦਿਆ ਕਰੋ। ਕਮੈਂਟ ਵਾਲਿਆਂ ਦੇ ਨਾਂ ਲੈ ਦਿੱਤੇ ਸੀ ਆਪਾਂ। ਤੇ ਉਹ ਦੇਖੋ ਤੁਸੀਂ ਉੱਧਰ ਸਾਰਾ ਖੇਤ ਤਾਂ ਬਸ ਤਵੀਆਂ ਨਾਲ ਥਾਂ ਵਾਹੁਣਾ, ਤਵੀਆਂ ਛੱਡ ਗਿਆ ਹੋਣਾ ਬਾਈ। ਤੇ ਇੱਕੋ ਗੇੜਾ ਰਹਿ ਗਿਆ, ਕੱਢੀਏ ਬਸ ਆਹ ਗੇੜਾ ਲਾਸਟ, ਝੋਨਾ ਕੇਰਿਆ ਗਿਆ ਸਾਰਾ। ਉੱਧਰ ਉਹਨਾਂ ਕੁ ਥਾਂ ਰਹਿ ਗਿਆ, ਆਪੇ ਕੱਢ ਆਊਗਾ। ਤੇ ਜਾ ਕੇ ਤਵੀਆਂ ਪਾ ਕੇ ਥਾਂ ਵਾਹੀਏ, ਠੀਕ ਆ ਜੀ। ਤੇ ਮਿੱਤਰੋ ਫਨ ਬੜੀ ਚਕਾਉਂਦਾ ਟੋਚਨ ਕਿੰਗ, ਮੈਂ ਤੁਹਾਨੂੰ ਦਿਖਾਉਣਾ, ਰੁਕ ਜਾਓ ਦੋ ਮਿੰਟ ਰੁਕ ਜਾਓ, ਤੁਹਾਨੂੰ ਦਿਖਾਉਣਾ। ਲਓ ਜੀ ਮਿੱਤਰੋ ਦੇਖੋ, ਤੇ ਹੋ ਗਿਆ ਸਾਰਾ ਹੁਣ। ਕਿਉਂ ਮਿੱਤਰੋ ਫਨ ਚੁੱਕਿਆ ਹੀ ਜਾਂਦਾ ਹੈ।
ਤੇ ਹੁਣ ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਤਾਂ ਨਹੀਂ, ਥੋੜਾ ਚਿਰ ਰੁਕੋ, ਮੈਂ ਤਵੀਆਂ ਲੈ ਕੇ ਆਉਣਾ ਬਾਈ ਘਰੋਂ। ਟਰੱਕ ਤੇ ਤਵੀਆਂ ਲੈ ਆਂਦਾ ਆਪਾਂ। ਟਰੈਕਟਰ ਨੂੰ ਮੈਂ ਧਵਾ ਲਿਆ, ਮੈਂ ਕਿਹਾ ਚੱਲ ਧੋ ਦੋ ਕੇਰਾਂ ਤੁਸੀਂ। ਵਾਸ਼ ਤੋਂ ਧਵਾ ਲਿਆ ਸੀ ਤੇ ਤਵੀਆਂ ਵੀ ਬਾਈ ਨੇ ਘਰੋਂ ਧੋ ਕੇ ਦਿੱਤੀਆਂ। ਦੇਖੋ ਤੁਸੀਂ, ਤੇ ਆਹ ਹੁਣ ਵਾਹੁਣੀ ਹੈ। ਚਲੋ ਗਾਂਹ ਕਰੀਏ ਯਾਰ, ਇੱਥੇ ਕੁ ਕਰਕੇ ਵਾਹੀਏ ਮਿੱਤਰੋ, ਫਿਰ ਤੁਹਾਨੂੰ ਚਲੋ ਚੱਕ ਦੇ ਇਹ ਬਸ ਉਨੀ ਉਨੀ ਥਾਂ ਹੀ ਵਾਹੁਣੀ ਆ। ਦੂਜੀ ਨਾ ਨਾ ਵਗੇ। ਇੱਥੇ ਮਿੱਤਰੋ ਪੱਠੇ ਬੀਜਦਾ, ਦੂਜੀ ਚ ਝੋਨਾ ਬੀਜਦਾ, ਤਾਂ ਕਰਕੇ ਮਾਰਦਾ। ਤੇ ਵਗਣ ਹੀ ਦਈ ਮੇਰੇ ਹਿਸਾਬ ਨਾਲ। ਵਗਦੀ ਆ ਕਿ ਨਹੀਂ ਵਗਦੀ ਆ ਮਿੱਤਰੋ? ਤਵੀਆਂ ਕੀ ਨਹੀਂ ਛੱਡਦੀਆਂ। ਜਾਂਦੀ ਵੇ ਤੂੰ ਬੂੰਦੀ ਬਣਦੀ ਕਿ ਨਾ ਪੈਲੀ ਦੀ। ਕੰਪਿਊਟਰ ਕਿਰਾਇਆ ਜਿੱਦ ਆਪਾਂ ਕੰਪਿਊਟਰ ਕਿਰਾਇਆ ਲਿਆਂਦਾ ਸੀ, ਉਹੀ ਬਾਈ ਆ ਮਿੱਤਰੋ, ਲੈ ਕੇ ਗਿਆ ਸੀ ਤਵੀਆਂ। ਉਹਨੇ ਮੱਕੀ ਵਾਲਾ ਥਾਂ ਵਾਹੁਣਾ ਸੀ ਤੇ ਕੰਪਿਊਟਰ ਵੀ ਉੱਥੇ ਫੇਰਨਾ ਸੀ। ਸੁਹਾਗਾ ਫਿਰਨ ਡਿਆ ਸੀ ਜਾਂਦਿਆਂ ਨੂੰ, ਆਂਦਾ ਮੈਂ ਆਖਿਆ ਕਿਤੇ ਲੋੜ ਨਹੀਂ ਸੀ, ਮੈਂ ਆਖਿਆ ਚੱਲ ਕੋਈ ਨਾ। ਤੇ ਬਾਕੀ ਵਾਹ ਹੀ ਦਿੱਤਾ ਥਾਂ ਆਲਮੋਸਟ। ਤੇ ਮਿੱਤਰੋ ਇੰਨਾ ਕੁ ਮੇਰੇ ਹਿਸਾਬ ਨਾਲ ਵਾਹ ਹੀ ਦਈਏ। ਮਿੱਤਰੋ ਰੁਕ ਜਾ, ਮੈਂ ਪੁੱਛ ਕੇ ਆਉਣਾ। ਮਿੱਤਰੋ ਗੱਲ ਬਣੀ ਐ, ਡੈਡੀ ਆ ਵਾਂਢੇ, ਕਹਿੰਦਾ ਅਗਲੇ ਕਿੱਲੇ 'ਚ ਮੱਕੀ ਬੀਜਣੀ ਆ ਵੱਢਣ ਲਈ, ਸਾਰਾ ਵਾਹ ਹੁਣ। ਤੇ ਚਲੋ ਵਾਹੁਣਾ ਹੀ ਪੈਣਾ, ਚਲੋ ਵਾਹੀਏ ਹੁਣ ਯਾਰ। ਪਹਿਲਾਂ ਪਤਾ ਹੁੰਦਾ ਤੇ ਫੁੱਦੂ ਕੰਮ ਕਰਦੀ ਨਾ, ਘੇਰਦੀ ਨਾ। ਚਲੋ ਵਾਹੀਏ ਹੁਣ ਇਹਨੂੰ ਸਾਰੇ ਨੂੰ ਹੀ। ਮਿੱਤਰੋ ਹਾਸਾ ਆਉਂਦਿਆ ਆਪਦੇ ਉੱਤੇ ਹੀ ਕਿ ਕਿਸ ਤਰ੍ਹਾਂ ਦੇ ਕੰਮ ਕਰਨ ਦੇ ਆਪਾਂ। ਇਹ ਚਾਰ ਸਾਲ ਪੱਠੇ ਬੀਜਦੇ, ਮੈਂ ਕਿਹਾ ਐਤਕੀ ਕਿਉਂ ਨਹੀਂ ਡੈਡੀ ਨੇ ਫੋਨ ਲਾਇਆ? ਡੈਡੀ ਕਹਿੰਦਾ ਮੇਰਾ ਫੋਨ ਬੰਦ ਹੋ ਗਿਆ ਸੀ, ਤੂੰ ਕੁੰਡਾ ਕਰਤਾ ਸਾਰਾ। ਤੇ ਵਾਹੁਣਾ ਹੀ ਪੈਣਾ ਹੁਣ। ਤੇ ਚਲੋ ਫਿਰ ਅੱਧੀ ਪਚੱਧੀ ਵਾਹੀਏ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਉਹ ਸਾਰਾ ਆਪਾਂ ਕਿੱਲਾ ਦਿੱਤਾ ਵਾਹ, ਤੇ ਬਾਕੀ ਬੀਜ ਖਰਾਬ ਹੋਣ ਵਾਲਾ ਹੋ ਹੀ ਗਿਆ। ਦੇਖਦੇ ਹਾਂ ਜੇ ਉੱਗ ਨਾ ਆਏ ਭਲਾ ਫੇਰ ਝੋਨਾ। ਤੇ ਇੱਥੋਂ ਚੁੱਕਦੇ ਹਾਂ ਹਾਈਡ੍ਰੋਲਿਕ ਵਾਲੀਆਂ ਆਪਣੀਆਂ ਤਵੀਆਂ। ਚੱਕ ਬਈ ਮਿੱਤਰਾ, ਤੇ ਫਾਰਮ ਸੱਠ ਨੂੰ ਲਿਆਈਏ ਘਰੇ, ਲਿਆਈਏ ਸੱਚ। ਆ ਚੱਕ ਖੜਾ ਝੋਟਾ, ਸਾਰਾ ਕੰਮ ਨਿਬੇੜਤਾ ਝੋਨੇ ਝੂਨੇ ਦਾ। ਮੈਂ ਸੋਚਿਆ ਕੰਪਿਊਟਰ ਕਿਰਾਇਆ ਆਪਾਂ ਨੂੰ ਮਿੱਤਰੋ ਚੱਲਦਾ ਮਿਲ ਗਿਆ ਹੈ, ਤੇ ਮੈਂ ਆਖਿਆ ਟੈਸਟਿੰਗ ਕਰਾਂਗੇ, ਆਂਦੇ ਪੈਸੇ ਵੱਧ ਦੇ ਦਿਓ। ਮੈਂ ਕਿਹਾ ਕਰ ਕਰ ਲਾ ਹੀ ਲਈਏ ਆਹ ਵਾਲੇ ਕਿੱਲੇ ਨੂੰ, ਕਿਉਂਕਿ ਉਹ ਟਰੈਕਟਰ ਨੂੰ ਕੀ ਹੁੰਦਾ ਮਿੱਤਰੋ, ਜ਼ਿਆਦਾ ਨਹੀਂ ਨਾ ਮੁੜਦਾ। ਤੇ ਚਲੋ ਫਿਰ ਕਰ ਕਰ ਲਾਈਏ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਉਹ ਕੰਪਿਊਟਰ ਕਿਰਾਇਆ ਦਿੱਤਾ, ਫੇਰ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਨੇ ਚਿਰ good bye, good bye, good bye.